ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੈਸ ਨੋਟ ਪੰਜ ਸਿੰਘਾਂ ਨੇ ਬਿਰਸਾ ਸਿੰਘ ਬਲਟੋਹਾ ਵੱਲੋਂ ਦੋਸ਼ ਲਗਾਏ ਜਾਣ ਦੇ ਬਾਅਦ ਕੀਤੀ ਸਵਾਲਾਂ ਨਾਲ ਘੇਰਾਬੰਦੀ ਅੰਮ੍ਰਿਤਸਰ 22 ਜਨਵਰੀ ਗੁਰਮੀਤ ਰਾਮ ਨਹੀਮ ਨੂੰ ਬਿਨ ਮਾਫੀ ਮੰਗਲ ਦਾ ਵਿਰੋਧ ਕਰਨ ਕਰਕੇ ਬਰਖਾਸਤ ਪੰਜ ਸਿੰਘਾਂ ਨੇ ਅਕਾਲੀ ਦਲ ਦੇ ਬਲਾਰੇ ਵਿਰਸਾ ਸਿੰਘ ਬਲਟੋਵਾ ਨੂੰ ਬਲਟੋਵਾ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਬੇਤੁੱਕਾ ਥੋਥਾ ਦੱਸਦੇ ਹੋਏ ਇਹਨਾਂ ਦਾ ਖੰਡਨ ਕੀਤਾ ਅੱਜ ਪ੍ਰੈਸ ਕਾਨਫਰੰਸ ਦੌਰਾਨ ਸਤਨਾਮ ਸਿੰਘ ਖੰਡਾ ਭਾਈ ਸਤਨਾਮ ਸਿੰਘ ਝੰਡੀਆਂ ਭਾਈ ਤਰਲੋਕ ਸਿੰਘ ਅਤੇ ਭਾਈ ਮੇਜਰ ਸਿੰਘ ਨੇ ਕਿਹਾ ਕਿ ਆਚਾਰ ਅਤੇ ਪੰਥਕ ਸੱਚਾਦਾਰ ਤੋਂ ਵਾਂਝੇ ਵਿਰਸਾ ਸਿੰਘ ਬਲਟੋਹਾ ਬੇਲਗਾਮ ਹੋ ਕੇ ਅਕਾਲੀ ਦਲ ਦਾ ਹੋਰ ਵੀ ਨੁਕਸਾਨ ਕਰਨ ਲਈ ਤੋ ਲਿਆ ਹੋਇਆ ਹੈ ਉਹਨਾਂ ਨੇ ਕਿਹਾ ਕਿ 2017 ਦੀ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਭਾਈ ਮੇਜਰ ਸਿੰਘ ਜੀ ਦੇ ਘਰ ਮਿਲਣ ਆਇਆ ਸੀ ਤੇ ਅਸੀਂ ਉਸ ਨੂੰ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੋਲਰ ਨੂੰ ਰਿਹਾ ਕਰ ਲਈ ਕਿਹਾ ਸੀ ਉਹਨਾਂ ਸਪਸ਼ਟ ਕੀਤਾ ਕਿ ਅਸੀਂ ਕੇਜਰੀਵਾਲ ਦਾ ਕਦੀ ਵੀ ਸਮਰਥਨ ਨਹੀਂ ਕੀਤਾ ਅਤੇ ਨਾ ਹੀ ਕਦੀ ਕਰਾਂਗੇ ਕਿਉਂਕਿ ਉਹ ਪੰਥ ਘੇਟਾਂ ਦੀ ਰਾਖੀ ਨਹੀਂ ਕਰ ਸਕਦਾ ਹਾਂ ਅਸੀਂ ਇਸ ਵਿਚਾਰਧਾਰਾ ਦੇ ਹਮੇਸ਼ਾ ਮਦਦਈ ਰਹੇ ਹਾਂ ਕਿ ਗੁਰਸਿੱਖਾਂ ਨੂੰ ਜਤਾਇਆ ਜਾਵੇ ਤਾਂ ਜੋ ਪੰਜਾਬ ਤੇ ਪੰਥ ਦਾ ਭਲਾ ਹੋ ਸਕੇ ਉਹਨਾਂ ਕਿਹਾ ਕਿ ਕੇਜਰੀਵਾਲ ਦੀ ਪੰਜਾਬ ਵਿੱਚ ਸਿਆਸੀ ਪੈਰ ਧਰਾਈ ਪਿੱਛੇ ਵਿਰਸਾ ਸਿੰਘ ਦੇ ਆਕਾਮਾਂ ਵੱਲੋਂ ਕੀਤੇ ਪੰਥਕ ਗੁਨਾਹ ਅਤੇ ਆਰਐਸਐਸ ਨਾਲ ਰਲ ਕੇ ਗੁਰਮਤ ਸਿਧਾਂਤਾਂ ਦੀਆਂ ਧੰਜੀਆਂ ਉਡਾਉਣਾ ਅਤੇ ਸਿੱਖ ਸੰਸਥਾਵਾਂ ਦਾ ਨਿੱਜੀ ਹਿੱਤਾਂ ਲਈ ਵਰਤਣਾ ਸ਼ਾਮਲ ਹੈ ਉਹਨਾਂ ਕਹਿ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਹਰ ਪੰਥਕ ਮੰਚ ਤੇ ਸ਼ਾਮਲ ਹੁੰਦੇ ਰਹੇ ਚਾਹੇ ਬਰਗਾੜੀ ਮੋਰਚਾ ਚਾਹੇ ਕੌਮੀ ਇਨਸਾਫ ਮੋਰਚਾ ਭਾਵੇਂ ਹੋਰ ਜਿੰਨੇ ਵੀ ਮੋਰਚੇ ਲੱਗੇ ਆਮੇ ਪਾਬਾ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਵਿਖੇ ਲਿਖਿਆ ਲੱਗਾ ਸੀ ਉੱਥੇ ਵੀ ਸਾਰੇ ਗਵਾਲੀਅਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਸਮਾਗਮ ਵੀ ਕਰਦੇ ਰਹੇ ਹਾਂ ਪੰਨਾ ਸਿੰਘਾਂ ਨੇ ਕਿਹਾ ਕਿ ਬਲਸੁਹਾ ਸਿੰਘ ਬਲਟੋਵਾ ਨੂੰ ਸਵਾਲ ਕੀਤਾ ਹੈ ਕਿ ਭਾਈ ਗੁਰਮਖ ਸਿੰਘ ਦੇ ਖਲਾਸੇ ਤੋਂ ਬਾਅਦ ਬਾਦਲਾ ਨੇ ਜਥੇਦਾਰਾਂ ਨੂੰ ਆਪਣੀ ਕੋਠੀ ਸਾਧ ਕੇ ਰਾਮ ਰਹੀਮ ਨੂੰ ਮਨਾ ਮਾਫ ਕਰਨ ਲਈ ਕਿਹਾ ਸੀ ਉਦੋਂ ਉਹ ਕਿਉਂ ਨਹੀਂ ਬੋਲੇ ਉਹ ਦੱਸ ਸਕਦੇ ਹਨ ਕਿ ਬਾਦਲਾਂ ਦੇ ਜਥੇਦਾਰਾਂ ਨੇ ਰਾਮ ਰਹੀਮ ਨੂੰ ਮੁਆਫੀ ਕਿਸ ਮਨਿਆਤ ਤੇ ਦਿੱਤੀ ਸੀ ਉਸ ਨੂੰ ਜਾਇਜ਼ ਸਾਬਤ ਕਰਨ ਲਈ ਗੁਰੂ ਕੀ ਗੋਲਕ ਵਿੱਚੋਂ 90 ਲੱਖ ਦਾ ਨਾਜਾਇਜ਼ ਖਰਚਾ ਇਸ਼ਤਿਹਾਰਾਂ ਤੇ ਕਿਉਂ ਖਰਚ-ਖਰਚ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਮਰ ਸਚਾਰ ਦੀ ਸੇਵਾ ਨਿਭਾ ਰਹੇ ਪੰਜ ਸਿੰਘਾਂ ਨੂੰ ਪੰਥਕ ਮਰਿਆਦਾ ਦੀ ਪਹਿਰੇਦਾਰੀ ਕਰਦੇ ਹੋਏ ਜਦ ਬਾਦਲ ਪਰਿਵਾਰ ਦੇ ਹੁਕਮ ਨਾਲ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਉਸ ਵੇਲੇ ਵਿਰਸਾ ਸਿੰਘ ਅਕਾਲ ਤਖਤ ਸਾਹਿਬ ਨਾਲ ਖੜਾ ਸੀ ਜਾਂ ਬਾਦਲਾਂ ਦੇ ਪੈਰਾਂ ਵਿੱਚ ਬੈਠਾ ਸੀ ਉਹਨਾਂ ਦੋਸ਼ ਲਗਾਇਆ ਕਿ ਵਿਰਸਾ ਸਿੰਘ ਪੰਥ ਵਿਰੋਧੀਆਂ ਦੇ ਇਸ਼ਾਰੇ ਤੇ ਧਾਰਮਿਕ ਸ਼ਖਸੀਅਤਾਂ ਦੀ کردار ਕੁਸੀ ਕਰਕੇ ਸਿੱਖ ਭਾਈਚਾਰੇ ਨਾਲ ਨੁਕਸਾਨ ਕਰਨ ਦਾ ਵੱਡਾ ਗੁਨਾਹ ਕਰ ਰਿਹਾ ਹੈ ਉਹਨਾਂ ਦਾ ਉਸ ਦਾ ਮੰਤਵ ਹੈ ਕਿ ਨਜ਼ਦੀਕੀ ਰਹੇ ਸਵਰਨ ਸਿੰਘ ਘੋਟਣੇ ਅਤੇ ਜਥੇਦਾਰ ਗੁਰਦੇਵ ਵੱਲੋਂ ਜਥੇਦਾਰ ਗੁਰਨਾਮ ਗੁਰਦੇਵ ਸਿੰਘ ਕੌਕੇ ਨੂੰ ਕੋਹ ਕੋਹ ਕੇ ਸ਼ਹੀਦ ਕਰਨ ਦੇ ਮਾਮਲੇ ਵਿੱਚ ਲੋਕਾਂ ਦਾ ਧਿਆਨ ਹਟਾਇਆ ਜਾ ਸਕੇ ਪੰਜ ਸਿੰਘਾਂ ਨੇ ਸੰਗਤ ਦੀ ਆਵਾਜ਼ ਦਾ ਹਵਾਲਾ ਦਿੰਦੇ ਹੋਏ ਵਿਰਸ ਸਿੰਘ ਮਲਟੋਵਾ ਨੂੰ ਸਵਾਲ ਕੀਤਾ ਕਿ ਸੰਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕੇ ਦੇ ਨਾਹਰਾ ਕਰਨ ਵਾਲਾ ਬਾਦਲਾਂ ਦੀ ਸੋਚ ਦਾ ਪਹਿਰੇਦਾਰ ਕਿਵੇਂ ਬਣ ਗਿਆ ਜਦ ਕਿ ਇਹਨਾਂ ਦੋਨਾਂ ਵਿੱਚ ਕੋਈ ਆਪਸੀ ਮੇਲ ਨਹੀਂ ਸੀ ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਆਪਣਾ ਸਿਆਸੀ ਆਧਾਰ ਗਵਾਉਣ ਕਾਰਨ ਕੇਵਲ 3 ਸੀਟਾਂ ਦੇ ਸੀਮਤ ਹੋ ਕੇ ਰਹਿ ਗਏ ਬਾਵਜੂਦ ਅਕਾਲੀ ਦਲ ਦਾ ਬਲਾਰਾ ਬਲਟੋਹਾ ਜ਼ਰੂਰ ਤੋਂ ਵੱਧ ਜੁਬਾਨ ਚਲਾ ਕੇ ਸਿੱਖ ਸਿਆਸਤ ਨੂੰ ਅੱਗੇ ਤੋਰਨ ਦੀ ਥਾਂ ਪਿੱਛੇ ਨੂੰ ਖਿੱਚ ਰਿਹਾ ਹੈ ਜਿਸ ਦੇ ਬਾਰੇ ਸੋਹਿਰਦ ਪੰਥਕ ਸਿਆਸਤਦਾਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਸਿੰਘਾਂ ਨੇ ਵਿਰਸਾ ਸਿੰਘ ਨੂੰ ਸਵਾਲ ਕੀਤਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਪਿਤਾ ਬਲਵੰਤ ਸਿੰਘ ਮਾਸਣ, ਮਨਜੀਤ ਸਿੰਘ ਅਤੇ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਅਤੇ ਹਜ਼ਾਰਾਂ ਸਿੱਖਾਂ ਦੇ ਕਾਤਲ ਸੁਮੇਧ ਸੈਣੀ ਅਤੇ ਭਾਈ ਨੋਕ ਸਿੰਘ ਬੱਬਰ ਤੇ ਹੋਰ ਹੋਰ ਸਿੰਘਾਂ ਦਾ ਕਾਤਲ ਕਾਤਲ ਕਰਨ ਵਾਲੇ ਅਜਹਾਰ ਆਲਮ ਨੂੰ ਬਾਦਲਾਂ ਨੇ ਤਰੱਕੀਆਂ ਕਿਉਂ ਦਿੱਤੀਆਂ? ਵਿਰਸਾ ਸਿੰਘ ਵਲਟੋਆ ਪੰਥ ਨੂੰ ਇਹ ਵੀ ਦੱਸੇ ਕਿ ਅੰਮ੍ਰਿਤਸਰ 'ਚ 1978 ਬਾਦਲ ਸਰਕਾਰ ਵੱਲੋਂ ਅਤੇ ਨਕੋਦਰ 1900 ਨਕੋਦਰ ਵਿੱਚ 1986 'ਚ ਬਰਨਾਲਾ ਸਰਕਾਰ ਵੱਲੋਂ ਗਰਮਵਾਰ 13 ਸਿੰਘ ਅਤੇ 4 ਸਿੰਘਾਂ ਨੂੰ ਸ਼ਹੀਦ ਕਰਨ ਲਈ ਜ਼ਿੰਮੇਵਾਰ ਕੌਣ ਸੀ ਵਿਰਸਾ ਸਿੰਘ ਇਹ ਵੀ ਦੱਸਣਾ ਬਣਦਾ ਹੈ ਕਿ 1986 ਦੇ ਨਕੌਦਰ ਕੋਲੀਕਾਂਡ ਦੇ ਜ਼ਿੰਮੇਵਾਰ ਡੀਸੀ ਦਰਬਾਰਾ ਸਿੰਘ ਨੂੰ ਅਕਾਲੀ ਦਲ ਨੇ ਚੋਣ ਕਿਉਂ ਲੜਾਈ ਅਤੇ ਐਸਐਸਪੀ ਅਜਹਾਰ ਆਲਮ ਦੀ ਪਤਨੀ ਨੂੰ ਅਕਾਲੀ ਦਲ ਵਿੱਚ ਅਹਿਮ ਅਹੁਦਾ ਕਿਉਂ ਦਿੱਤਾ ਗਿਆ ਵਿਰਸਾ ਸਿੰਘ ਬਲਟੋਵਾ ਪੰਥ ਨੂੰ ਇਹ ਜ਼ਰੂਰ ਦੱਸੇ ਕਿ ਭਾਜਪਾ ਨਾਲ ਭਾਈਵਾਲੀ ਸਮੇਂ ਪ੍ਰਧਾਨ ਮੰਤਰੀ ਟਲਬਿਹਾਰੀ ਆਜਪਾਈ ਤੇ ਨਰਿੰਦਰ ਮੋਦੀ ਸਮੇਂ ਅਕਾਲੀ ਦਲ ਦੇ ਬੰਦੀ ਅਕਾਲੀ ਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰਵਾਈ ਸੀ ਪੰਜਾਬ ਵਿੱਚ ਝੂਠੇ ਮੁਕਾਬਲਿਆਂ ਦੀ ਜਾਂਚ ਕਰਵਾ ਕੇ ਦੋਸ਼ੀ ਪੁਲਿਸ ਅਫਸਰਾਂ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ ਗਈ ਸੀ ਦੋ ਵਾਰ ਵਿਧਾਇਕ ਰਹੇ ਵਿਰਸਾ ਸਿੰਘ ਨੇ ਦੱਸਣ ਕਿ ਉਸ ਤੇ ਵਿਧਾਨ ਸਭਾ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਿਉਂ ਨਹੀਂ ਸੀ ਉਠਾਇਆ ਉਹਨਾਂ ਵਿਰਸਾ ਸਿੰਘ ਨੂੰ ਇਹ ਵੀ ਸਵਾਲ ਕੀਤਾ ਕਿ ਉਹ ਦੱਸੇ ਕਿ ਪੁਲਿਸ ਦੇ ਉੱਚ ਅਧਿਕਾਰੀ ਓਪੀ ਸ਼ਰਮਾ ਇਕਬਾਲ ਸਿੰਘ ਲਾਲਪੁਰਾ ਅਜਹਾਰ ਆਲਮ ਸਵਰਨ ਸਵਰਨ ਕੋਟ ਨੇ ਇਹ ਉਹਨਾਂ ਦੇ ਨਾਲ ਗੁਪਤ ਸਬੰਧਾਂ ਕਿਹੋ ਜਿਹਾਂ ਇਹਨਾਂ ਦਾ ਰਿਹਾ ਹੈ ਕੀ ਇਹ ਦੱਸ ਸਕਦਾ ਹੈ ਕਿ ਦਿੱਲੀ ਦੇ ਮਨਚੰਡਾ ਮਨਚੰਡਾ ਕਾਂਡ ਕੇਸ ਵਿੱਚ ਇਸ ਦੀ ਜ਼ਮਾਨਤ ਜਿਸ ਨੇ ਦਿੱਤੀ ਸੀ ਅੱਜ ਇਸ ਦੀ ਵਫਾਦਾਰੀ ਉਹਨਾਂ ਪ੍ਰਤੀ ਕਿੰਨੀ ਕ ਹੈ ਪੰਨਾ ਸਿੰਘਾ ਨੇ ਕਿਹਾ ਅਸੀਂ ਭਰਾ ਭਰਾ ਮਾਰੂ ਸ਼ਬਦੀ جنگ ਦੀ ਸਿਆਸਤ ਵਿੱਚ ਵਿਸ਼ਵਾਸ ਨਹੀਂ ਰੱਖਦੇ ਪਰ ਜਦ ਹਾਰੇ ਅਤੇ ਨਕਾਰੇ ਸਿਆਸਦਾਨ ਬੇ ਲੋੜੀ ਕਰਦਾਰ ਕੁਸ਼ੀ ਦੇ ਯਤਨ ਕਰਨ ਦਾ ਪੰਥਕਿੱਤਾ ਦੀ ਰਾਖੀ ਕਰਨ ਲਈ ਜਵਾਬ ਦੇਣੇ ਮਜਬੂਰੀ ਬਣ ਜਾਂਦੀ ਸੀ ਭਾਈ ਸਤਨਾਮ ਸਿੰਘ ਖੰਡਾ ਭਾਈ ਪ੍ਰਮੋਦ ਸਿੰਘ ਝੰਡੀਆਂ ਭਾਈ ਤਰਲੋਸ ਭਾਈ ਮੇਜਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੇਰੇ ਜੀ ਕਿਸੇ ਨਾਲ ਕੋਈ ਸਬੰਧ ਨਹੀਂ ਉਸ ਸਮੇਂ ਉਹਨੇ ਇੱਕ ਸਾਲ ਤੋਂ ਪਹੁੰਚ ਕਰਦਾ ਫੋਨ ਉਹਦੇ ਆਉਂਦੇ ਸੀ ਕਿਹ ਰਾਈਂ ਕਿ ਮੈਂ ਪੰਜ ਪਿਆਰਾਂ ਨੂੰ ਮਿਲਣਾ ਤੇ ਉਹ ਇਸ ਬੰਦ ਮੈਂ ਨਾ ਕਹਿੰਦਾ ਮੈਂ ਵੇਖਣਾ ਚਾਹਣਾ ਉਹ ਕਿਹੜੇ ਪੰਜ ਪਿਆਰੇ ਮੈਂ ਤਾਂ ਸਰਕਾਰ ਨੂੰ ਚਿੱਠੀ ਲਿਖੀ ਜਿਨ੍ਹਾਂ ਨੇ ਉਹਨੇ ਜੀ ਸਰਕਾਰ ਦੇ ਹੁੰਦਿਆਂ ਇਹਨਾਂ ਨੂੰ ਤਲਬ ਕੀਤਾ ਜਹਾਜ਼ਦਾਰ ਨੂੰ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਜੀ ਕਹਿੰਦਾ ਮੈਂ ਇਸ ਬੰਦ ਜਾ ਮੇਰਾ ਕੋਈ ਲੈਣਾ ਉਹਨੇ ਨਾ ਹੀ ਸਾਨੂੰ ਸਿਆਸੀ ਪੱਖ ਤੋਂ ਕੋ ਨਾ ਜੀ ਨਾ ਇੱਕ ਵਾਰ ਕੋਈ ਵਾਰ ਨਹੀਂ ਕੋਈ ਸਬੂਤ ਦੇ ਦੇ ਇੱਕ ਵਾਰ ਸਾਡੇ ਘਰੋਂ ਆਪ ਚੱਲ ਕੇ ਆ ਬਿਲਕੁਲ ਹੀ ਮਿਲੇ ਕੋਈ ਕੋਈ ਸਬੂਤ ਦੇ ਦੇ ਪੇਸ਼ ਕਰ ਦੇ ਪਏ ਸਾਨੂੰ ਮਿਲੇ ਇਹ ਤਾਂ ਭਈ ਉਹ ਹੀ ਦੱਸ ਸਕਦਾ ਨਾ ਜਿਹੜਾ ਬੋਲ ਰਿਹਾ ਅਸੀਂ ਸਵਾਲ ਕਰਦੇ ਬਲਟਾ ਬਿਰਸਾ ਸਿੰਘ ਬਲਟੋਆ ਇਹਨਾਂ ਦੇ ਘਰ ਕੀ ਲੈਣ ਆਇਆ ਤੇ ਜਿੰਦਰ ਸਿੰਘ ਮਹਿਤਾ ਆਇਆ ਸੀ ਨਾਲ ਗਰਮੀ ਸਿੰਘ ਉਹਨਾਂ ਦਾ ਜਿਹੜਾ ਸਾਲਾ ਹੀ ਉੱਦਾਇਆ ਨਹੀਂ ਵਾਪਸੀ ਦੀ ਗੱਲ ਕਰਨ ਵਾਸਤੇ ਆਈ ਤੇ ਕੀ ਆਪਾਂ ਉਹਨਾਂ ਕੋਲ ਵੇਖਿਆ ਵਾਪਸ ਹੋ ਗਏ ਆ ਕੀ ਉਹਦੀਆਂ ਜੋ ਸਾਨੂੰ ਸ਼ਰਤਾਂ ਰੱਖਦਾ ਸੀ ਮੰਨ ਲਈ ਮਨਜ਼ੂਰ ਕਰ ਲਈਏ ਉਹ ਬਾਅਦ ਵਿੱਚ 31 ਤਰੀਕ ਨੂੰ ਇਹਨਾਂ ਮੇਰੀ ਰਿਟਾਇਰਮੈਂਟ ਦੀ ਚਿੱਠੀ ਕੱਢੀ ਤੇ ਇਹਨਾਂ ਨੂੰ ਨਾਲ ਹੀ ਡਿਸਮਿਸ ਕੀਤਾ ਹਾਂ ਹਾਂ ਮੈਨੂੰ ਇਹਨਾਂ ਨੇ ਕੀਤਾ ਨਾ ਨਹੀਂ ਨਹੀਂ 1 ਮਿੰਟ ਬਾਅਦ ਵਿੱਚ ਕੀਤਾ ਨਾ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਸਸਪੈਂਡ ਕੀਤਾ ਸੀ ਇਕੱਠਾ ਨੂੰ ਪਹਿਲਾਂ ਨਹੀਂ ਬਰਖਾਸਤੇ ਬਾਅਦ ਵਿੱਚ ਕੀ ਕੀਤਾ ਨਾ 31 ਨੂੰ ਏਜਰੀਵਾਲ ਯਾਰ ਮੈਂ ਤਾਂ ਹਾਂ ਏਜਰੀਵਾਲ 31 1 2017 ਨੂੰ ਇਹਨਾਂ ਦੇ ਘਰ ਵਿੱਚ ਆਇਆ ਸੀ ਉਦੋਂ 2 ਦਿਨ ਬਾਅਦ ਅਸੀਂ ਪ੍ਰੈਸ ਕਾਨਫਰੰਸ ਵਿੱਚ ਆਪਣੇ ਪੱਤਰਕਾਰਾਂ ਨੂੰ ਪੱਤਰ ਭੇਜਿਆ ਸੀ ਕਿ ਬਾਦਲਾਂ ਨੂੰ ਛੱਡ ਕੇ ਹੋਰ ਜਿੰਨੂੰ ਮਰਜ਼ੀ ਕੋ ਵੋਟ ਪਾਵੇ ਪਰ ਬਾਤਲਾਂ ਨੂੰ ਬਾਦਲਾਂ ਨੂੰ ਕੋ ਵੋਟ ਨਾ ਇਹ ਅਸੀਂ ਅਗਲੇ ਦਿਨ ਹੀ ਸਪਸ਼ਟੀਕਰਨ ਦੇ ਦਿੱਤਾ ਸੀ ਕਿ ਚੰਗੇ ਕਰਤਾਰ ਵਾਰੇ ਪੰਥਕ ਉਮੀਦਵਾਰ ਜਿਹੜੇ ਹੈਗੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ ਜਾਣ ਪਰ ਬਦਲ ਪਰਵਾਰੋਂ ਨਾ ਪਾਈਆਂ ਜਾਣ ਇਹ ਅਸੀਂ ਉਦੋਂ ਵੀ ਕਿਹਾ ਸੀ ਅੱਜ ਵੀ ਕਹਿੰਦੇ ਆਂ ਦੂਸਰੀ ਗੱਲ ਜਿਹੜਾ ਇੱਕ ਬਲਟਾ ਸਿੰਘ ਆਪਣਾ ਵਿਰਸਾ ਸਿੰਘ ਬਲਟੋਵਾ ਨੇ ਇੱਕ ਸਵਾਲ ਕੀਤਾ ਹੈ ਕਿ ਸੁਲਤਾਨਪੁਰ ਲੋਧੀ 4 ਵਜੇ ਪੁਲਿਸ ਆਣ ਕੇ ਉੱਥੇ ਆਈ ਆ ਤੇ ਇਹਨਾਂ ਬਾਰੇ ਬੋਲੇ ਕਿਉਂ ਨਹੀਂ ਉੱਥੇ ਜਿਹੜਾ ਹੈਗਾ ਸੀ ਉਹ ਦੋ ਜਥਿਆਂ ਦਾ ਆਪਸੀ ਲੜਾਈ ਸੀ ਉੱਥੇ ਕੋਈ ਧਰਨਾ ਨਹੀਂ ਲੱਗਾ ਹੋਇਆ ਜਾਂ ਉੱਥੇ ਕੋਈ ਉਹ ਲੋਕ ਨਹੀਂ ਬੈਠੇ ਜਿਹੜੇ ਆਂਦੇ ਪਏ ਸਾਨੂੰ ਇਨਸਾਫ ਚਾਹੀਦਾ ਉਹ ਇਹੋ ਜੀ ਕੋਈ ਗੱਲ ਨਹੀਂ ਉਹਨਾਂ ਦੋਵਾਂ ਧਰਿਆਂ ਦੀ ਆਪਣੀ ਬਿਮਾਰ ਲੜਾਈ ਸੀ ਤੇ ਲੜਾਈ ਕਰਕੇ ਉੱਥੇ ਬੰਦਾ ਮਰਿਆ ਮਰਿਆ ਉਹਨ ਪੰਜਾਬ ਸਰਕਾਰ ਉਹਨਾਂ ਨੂੰ ਕੀ ਕਰਦੀ ਨਹੀਂ ਕਰਦੀ ਸਾਡਾ ਕੋ ਉਹਨਾਂ ਨਾਲ ਤਾਲੁਕਤ ਨਹੀਂ ਹੈ